ਪਾਤੜਾਂ ਸ਼ਹਿਰ ਦੇ ਵਿੱਚ ਗੁਜ਼ਰਦੇ ਕੌਮੀ ਮੁੱਖ ਮਾਰਗ ਤੇ ਲਾਈਆਂ ਗਈਆਂ ਲਾਈਟਾਂ ਚੌਵੀ ਘੰਟੇ ਦੀ ਲੋਕਾਂ ਲਈ ਬਣ ਰਹੀਆਂ ਹਨ ਰਾਤ ਦੇ ਸੇਰਾ। ਦਿਨ ਰਾਤ ਚੱਲਣ ਵਾਲੀਆਂ ਲਾਈਟਾਂ ਦੇ ਨਾਲ ਬਿਜਲੀ ਦੀ ਖਪਤ 'ਚ ਵੀ ਹੋ ਰਿਹਾ ਹੈ ਵਾਧਾ। ਇਸ ਸੰਬੰਧੀ ਦਿਨ ਸ਼ਨੀਵਾਰ ਨੂੰ ਸਵੇਰੇ ਗਿਆਰਾਂ ਵਜੇ ਨਗਰ ਕੌਂਸਲ ਪ੍ਰਧਾਨ ਰਣਵੀਰ ਸਿੰਘ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਲਾਈਟਾਂ ਦੀ ਜ਼ਿੰਮੇਵਾਰੀ ਨੈਸ਼ਨਲ ਹਾਈਵੇ ਦੇ ਅਧੀਨ ਆਉਂਦੀਆਂ ਨੇ, ਜਿਸ ਸੰਬੰਧੀ ਉਹਨਾਂ ਦੇ ਵੱਲੋਂ ਵੀ ਸੰਬੰਧਿਤ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਹੈ।
ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ। ਸ਼ਹਿਰ ਦੇ ਅੰਦਰ ਨੈਸ਼ਨਲ ਹਾਈਵੇ ਲੰਘਦਾ ਵਾ ਸਾਡਾ। ਪਹਿਲੇ ਐਨ ਐਚ ਇਕਹੱਤਰ ਸੀਗਾ, ਇਕਹੱਤਰ, ਹੁਣ ਇਹਨੂੰ ਐਨ ਐਚ ਬਵੰਜਾ ਕਹਿਣ ਲੱਗ ਪਏ ਨੇ। ਇਹਦੇ ਬਾਰੇ 'ਚ ਪਿਛਲੇ ਸਮੇਂ ਦੌਰਾਨ ਤੋਂ ਲੈ ਕਾਫੀ ਲੰਬੇ ਸਮੇਂ ਤੋਂ, ਮੈਂ ਕਹਿ ਸਕਦਾ ਕਿ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਸਾਡੇ ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਨੇ ਸੰਗਰੂ ਕੈਂਚੀਆਂ ਤੱਕ, ਉਹ ਸੰਗਰੂ ਕੈਂਚੀਆਂ ਤੋਂ ਲੈ ਕੇ ਦਗਾਲ ਵਾਲੇ ਪੁਲ ਤੱਕ ਲਾਈਟਾਂ ਲਗਾਤਾਰ ਬੜੇ ਦਿਨ ਬੰਦ ਰਹੀਆਂ। ਇਹਦੇ ਬਾਰੇ ਜੇ ਪੁਰਾਣੇ ਜਿਹੜੇ ਸਾਥੀ ਸੀ, ਉਹਨਾਂ ਨੂੰ ਮੈਂ ਫੋਨ ਕੀਤਾ, ਉਹ ਕਹਿੰਦੇ ਸਾਡਾ ਜਿਹੜਾ ਠੇਕਾ ਸੀ ਉਹ ਖਤਮ ਹੋ ਚੁੱਕਿਆ ਵਾ, ਹੁਣ ਸਾਡਾ ਠੇਕਾ ਖਤਮ ਹੈ, ਤੁਸੀਂ ਇੱਕ ਹਜ਼ਾਰ ਤੇਤੀ, ਇੱਕ ਹਜ਼ਾਰ ਤੇਤੀ ਹੈਲਪਲਾਈਨ ਤੇ ਗੱਲ ਕਰੋ। ਉਹ ਤੇ ਮੈਂ ਗੱਲ ਕੀਤੀ, ਬੜਾ ਲੰਮਾ ਸਮਾਂ ਮੈਂ ਆਪਣੀ ਕੰਪਲੇਂਟ ਰਜਿਸਟਰ ਕਰਾਤੀ। ਉਹਨਾਂ ਦਾ ਫੋਨ ਆਇਆ ਵੀ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਇਹ ਪੰਜਾਬ ਦੇ ਕਿਹੜੇ ਹਿੱਸੇ 'ਚ ਇਹ ਸੜਕ ਹੈਗੀ ਹੈ, ਕਿਹੜੇ ਹਿੱਸੇ 'ਚ ਲਾਈਟਾਂ ਨੇ। ਮੈਂ ਬਹੁਤ ਡਿਟੇਲ 'ਚ ਉਹਨਾਂ ਨਾਲ ਗੱਲਾਂ ਕੀਤੀਆਂ ਵੀ ਇਹ ਰੋਡ ਜਿਹੜਾ ਹੈਗਾ ਰਿਵਾੜੀ ਤੋਂ ਜਲੰਧਰ ਹੈਗਾ, ਨੈਸ਼ਨਲ ਹਾਈਵੇ ਇਕਹੱਤਰ ਨਾਓ ਬਵੰਜਾ। ਉਹਨਾਂ ਨੇ ਮੈਂ ਬਹੁਤ ਸਮਝਾਇਆ ਵੀ ਸਾਡਾ ਟੋਲ ਪਲਾਜ਼ਾ ਜਿਹੜਾ ਛਤਰਾਂ ਦੇ ਲਾਗੇ ਟੋਲ ਪਲਾਜ਼ਾ ਵਾ, ਉਸ ਟੋਲ ਪਲਾਜ਼ੇ ਦੇ ਲਾਗੇ ਜਿਹੜਾ ਹੈ, ਇਹ ਸਾਡਾ ਸ਼ਹਿਰ ਪੈਂਦਾ ਵਾ ਪਾਤੜਾਂ, ਡਿਸਟ੍ਰਿਕਟ ਪਟਿਆਲੇ 'ਚ ਪੈਂਦਾ। ਬਹੁਤ ਸਮਝਾਇਆ, ਪਰ ਉਹਨਾਂ ਨੇ ਪੰਦਰਾਂ ਵੀਹ ਮਿੰਟ ਨਾਲ ਮੇਰੇ ਗੱਲਬਾਤ ਕਰਨ ਤੋਂ ਬਾਅਦ ਇਹਨੂੰ ਰਿਜੈਕਟ ਕਰਤਾ ਵੀ ਤੁਹਾਡੀ ਕੰਪਲੇਂਟ ਰਿਜੈਕਟ ਕੀਤੀ ਜਾਂਦੀ, ਸਾਨੂੰ ਸਮਝ ਨਹੀਂ ਆਈ ਵੀ ਤੁਹਾਡੀ ਕੰਪਲੇਂਟ ਕੀ। ਮੈਂ ਹੈਰਾਨ ਹੈ ਵੀ ਸਾਡੇ ਸ਼ਹਿਰ ਦੇ ਅੰਦਰ ਦਿਨ ਰਾਤ ਚੋਰੀਆਂ ਹੋ ਰਹੀਆਂ ਨੇ, ਡਾਕੇ ਪੈ ਰਹੇ। ਮੈਂ ਪੁਲਿਸ ਪ੍ਰਸ਼ਾਸਨ ਨੂੰ ਔਰ ਐਸਡੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਲਾਈਟਾਂ ਦਾ ਪ੍ਰਬੰਧ ਜਿਹੜਾ ਹੈਗਾ, ਨੈਸ਼ਨਲ ਹਾਈਵੇ ਲਾਈਟਾਂ ਦਾ ਅਸੀਂ ਠੀਕ ਨਹੀਂ ਕਰ ਸਕਦੇ, ਉਹਨਾਂ ਠੀਕ ਕਰਾਈਆਂ ਜਾਣ ਅਤੇ ਸ਼ਹਿਰ ਦੇ ਅੰਦਰ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਚੌਕਸ ਕੀਤਾ ਜਾਵੇ ਤਾਂ ਕਿ ਸ਼ਹਿਰ ਦੇ ਅੰਦਰ ਹੋ ਰਹੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ। ਮੈਂ ਹੁਣ ਹੀ ਜਾ ਕੇ ਆਇਆ, ਦਿਨ ਦੇ ਅੰਦਰ ਲਾਈਟਾਂ ਜਗਣ ਡਈਆਂ ਨੇ। ਇਹ ਲਾਈਟਾਂ ਪਿਛਲੇ ਤਕਰੀਬਨ ਚਾਰ ਪੰਜ ਦਿਨ ਤੋਂ ਜਗ ਰਹੀਆਂ ਨੇ। ਪਹਿਲਾਂ ਬੰਦ ਸੀਗੀਆਂ, ਪਤਾ ਨਹੀਂ ਕਿਵੇਂ ਜਗਾਈਆਂ, ਕਿਹਨੇ ਜਗਾਤੀਆਂ, ਪਰ ਇਹ ਚੌਵੀ ਘੰਟੇ ਲਗਾਤਾਰ ਚੱਲ ਰਹੀਆਂ ਨੇ।
ਨੁਕਸਾਨ ਕਿਹਦਾ ਹੋ ਰਿਹਾ ਹੈ?
ਨੁਕਸਾਨ ਤਾਂ ਲਾਈਟ ਵੀ ਨਜਾਇਜ਼ ਚੱਲ ਰਹੀ ਹੈ, ਉਹ ਜਿਹਨੇ ਬਿੱਲ ਭਰਨਾ ਨੁਕਸਾਨ ਤਾਂ ਉਹਦਾ ਵੀ ਹੈ। ਨਗਰ ਕੌਂਸਲ ਤੋਂ ਬਿੱਲ ਨਹੀਂ ਭਰਨਾ, ਨੈਸ਼ਨਲ ਹਾਈਵੇ ਬਿੱਲ ਭਰਨਾ ਮੈਂ।
ਨਹੀਂ, ਬਿਜਲੀ ਦੀ ਖਪਤ?
ਬਿਜਲੀ ਨਜਾਇਜ਼, ਮੈਂ ਕਹਿੰਦੇ ਲੋੜ ਹੀ ਨਹੀਂ ਦਿਨੇ, ਤਕਰੀਬਨ ਦਸ ਬਾਰਾਂ ਘੰਟੇ ਨਜਾਇਜ਼ ਸਪਲਾਈ ਚੱਲ ਰਹੀ ਹੈ। ਤੇ ਮੈਂ ਅਸੀਂ ਉਹਨਾਂ ਲੈਟਰ ਲਿਖ ਰਹੇ ਮੈਂ ਮੈਂ ਹੁਣ ਦੇਖ ਕੇ ਆਇਆ, ਮੈਂ ਲੈਟਰ ਲਿਖਾ ਰਿਹਾ ਮੈਂ ਉਹਦੇ ਬਾਰੇ।